ਅੱਜ ਇੱਕ ਪੋਸਟ ਪੜ੍ਹੀ ਜਿਸ ਵਿੱਚ 12 ਤਾਲੀ ਤੇ 13 ਤਾਲੀ ਦਾ ਜ਼ਿਕਰ ਸੀ। ਕਿੱਸਾ ਮੇਰੇ ਵੀ ਯਾਦ ਆ ਗਿਆ। ਪਾਪਾ ਜੀ ਉਦੋਂ ਪਟਵਾਰੀ ਸਨ। ਉਹਨਾਂ ਦੀ ਬਦਲੀ ਸਰਦੂਲਗੜ੍ਹ ਦੇ ਨੇੜੇ ਲੱਗਦੇ ਹਰਿਆਣਾ ਦੇ ਪਿੰਡ ਬੀਰਾਂ ਬੱਧੀ ਤੇ ਹਾਂਸਪੁਰ ਦੀ ਹੋ ਗਈ। ਪਾਪਾ ਜੀ ਉਦੋਂ ਪਿਆਕੜ ਵੀ ਸਨ। ਅਜੇ ਉਹਨਾਂ ਨੇ ਪਹਿਲੇ ਦਿਨ ਹੀ ਬੀਰਾਂ ਬੱਧੀ ਜਾਣਾ ਸੀ ਤੇ ਲੰਬੜਦਾਰ ਸਰਮੁਖ ਸਿੰਘ ਗਿੱਲ ਘਰੇ ਰਾਤ ਰੁਕਣਾ ਸੀ। ਫਤਿਹਾਬਾਦ ਤੋਂ ਸਾਡਾ ਇੱਕ ਰਿਸ਼ਤੇਦਾਰ ਵੀ ਮੋਟਰਸਾਈਕਲ ਅਤੇ ਦਾਰੂ ਦੇ ਲਾਲਚ ਵਿੱਚ ਨਾਲ ਜਾਣ ਨੂੰ ਤਿਆਰ ਹੋ ਗਿਆ। ਪਾਪਾ ਜੀ ਨੇ ਉਸ ਨੂੰ ਸਮਝਾਇਆ ਕਿ ਭਾਈ, ਬੇਗਾਨਾ ਪਿੰਡ ਹੈ, ਥੋੜ੍ਹਾ ਸੰਭਲ ਕੇ ਚੱਲੀਂ। ਉਸ ਪਿੰਡ ਵਿੱਚ ਰੂੜੀ ਮਾਰਕਾ ਦਾ ਚੱਲਣ ਸੀ। ਸ਼ਾਮ ਨੂੰ ਜਦੋਂ ਗਿੱਲ ਪਰਿਵਾਰ ਨੇ ਪਟਵਾਰੀ ਸਾਹਿਬ ਦੀ ਸੇਵਾ ਲਈ ਮੰਜੇ ਦੇ ਨੇੜੇ ਬਲੈਂਡਰ ਰੱਖ ਦਿੱਤਾ ਤੇ ਮੇਜ਼ 'ਤੇ ਕੁਝ ਗਲਾਸ, ਤਾਂ ਪਾਪਾ ਜੀ ਦੇ ਨਾਲ ਗਿਆ ਸੱਜਣ ਬਾਗੋ-ਬਾਗ ਹੋ ਗਿਆ। ਵੱਡੇ ਗਿੱਲ ਸਾਹਿਬ ਇੱਕ ਹਾੜਾ ਲੈ ਕੇ ਪਾਸੇ ਹੋ ਕੇ ਬੈਠ ਗਏ। ਉਹਨਾਂ ਦਾ ਵੱਡਾ ਲੜਕਾ, ਸ਼ਾਇਦ ਜੀਤ ਸੀ ਉਸ ਦਾ ਨਾਮ, ਤੇ ਉਹ ਇੱਕ ਦੋ ਹੋਰ ਸੱਜਣ ਕੰਪਨੀ ਕਰਨ ਲੱਗੇ। ਨਾਲ ਗਿਆ ਅੱਲ੍ਹੜ ਉਮਰ ਦਾ ਸਾਥੀ ਲਗਾਤਾਰ ਪੀਣ ਲੱਗਿਆ। ਪਾਪਾ ਜੀ ਨੇ ਬਹੁਤ ਵਰਜਿਆ, ਪਰ ਕੋਲ ਪਿਆ ਸਟਾਕ ਉਸ ਨੂੰ ਸਬਰ ਨਾ ਕਰਨ ਦੇਵੇ। ਫਿਰ ਉਹ ਅਰਲੀਆਂ-ਸਰਲੀਆਂ ਮਾਰਨ ਲੱਗਿਆ। ਪਰ ਕਿੱਥੇ ਜੀ, ਕਹਿੰਦੇ ਸ਼ਰਾਬੀ ਦਾ ਇਲਾਜ ਤਾਂ ਸਭ ਦੇ ਪੈਰਾਂ ਵਿੱਚ ਪਾਇਆ ਹੁੰਦਾ ਹੈ। ਇਸ ਤੋਂ ਪਹਿਲਾਂ ਕਿ ਮੇਜ਼ਬਾਨ ਗਿੱਲ ਪਰਿਵਾਰ ਦਾ ਸਬਰ ਜਵਾਬ ਦਿੰਦਾ, ਪਾਪਾ ਜੀ ਨੇ ਇੱਕ ਹੱਥ ਵਿੱਚ ਉਸ ਦੀ ਬਾਂਹ ਤੇ ਦੂਜੇ ਹੱਥ ਵਿੱਚ ਆਪਣੇ ਪੈਰੀਂ ਪਾਇਆ ਬੂਟ ਫੜ ਲਿਆ। "ਮੰਨੇ ਛੋੜ ਦੇ ਜੀਜਾ, ਮੈਂ ਠਾਰੀ ਕਾਲੀ ਗਊ।" ਪਰ ਹੁਣ ਪਾਪਾ ਜੀ ਦੇ ਮੂੰਹ ਨੂੰ ਲੱਗਿਆ ਕੈਮੀਕਲ ਆਪਣਾ ਅਸਰ ਵਿਖਾ ਰਿਹਾ ਸੀ। ਉਸ ਦੀ ਚੰਗੀ ਸੇਵਾ ਕੀਤੀ। ਇਸ ਨਾਲ ਉਸ ਦੀ ਪੀਤੀ ਦਾਰੂ ਵੀ ਉਤਰ ਗਈ। ਤੇ ਦਿਮਾਗ ਵੀ ਠੰਡਾ ਹੋ ਗਿਆ। ਫਿਰ ਉਹ ਦੋ ਰੋਟੀਆਂ ਨਿਗਲ ਕੇ ਸੁਸਰੀ ਵਾਂਗ ਸੌਂ ਗਿਆ। ਇਸ ਨਾਲ ਪਾਪਾ ਜੀ ਦੀ ਦਿੱਖ ਇੱਕ ਦਬੰਗ ਪਟਵਾਰੀ ਵਜੋਂ ਬਣ ਗਈ। ਫਿਰ ਪਾਪਾ ਜੀ ਗਿੱਲ ਪਰਿਵਾਰ ਦੇ ਘਰ 5 ਸਾਲ ਉਹਨਾਂ ਦਾ ਵੱਡਾ ਪੁੱਤ ਬਣ ਕੇ ਰਹੇ। ਪਿੰਡ ਵਿਚਲਾ ਕੋਈ ਬਦਮਾਸ਼ ਸ਼ਖ਼ਸ ਵੀ ਉਹਨਾਂ ਮੂਹਰੇ ਕਦੇ ਨਹੀਂ ਕੁਸਕਿਆ। ਉਹ ਅੱਲ੍ਹੜ ਉਮਰ ਦਾ ਰਿਸ਼ਤੇਦਾਰ ਜੇ ਹੁਣ ਤੱਕ ਜਿਉਂਦਾ ਹੋਇਆ ਤਾਂ ਉਸ ਰਾਤ ਨੂੰ ਭੁੱਲਿਆ ਨਹੀਂ ਹੋਵੇਗਾ। ਤੁਸੀਂ ਵੀ ਇਸ ਰਚਨਾ ਦੇ ਲੇਖਕ ਰਮੇਸ਼ ਸੇਠੀ ਬਾਦਲ ਜੀ ਦੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਦੱਸੋ ਜੀ ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।